ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅਕੱਥ ਦੀ ਵਿਚਾਰ ਗੁਰਮੁਖਾਂ ਪਾਸੋਂ ਸਰਵਣ ਕਰਦੇ ਹਾਂ।
ਬਚਨ ਕੀਤਾ ਵੀ ਤੁਸੀਂ ਸਾਰਿਆਂ ਨੇ ਸਹਿਜ ਵਿੱਚ ਬੈਠਣਾ ਹੈ ਤੇ ਸੁੰਨ ਵਿੱਚ ਜਾਣਾ ਹੈ ਤੇ ਨਾਮ ਵਿੱਚ ਜਾਣਾ ਹੈ। ਇੱਥੇ ਆਪਾਂ ਸਾਰੇ ਇੱਕ ਹੋ ਗਏ। ਜੇ ਮੈਂ ਤੁਹਾਨੂੰ ਗੱਲਾਂ ਬਾਤਾਂ ਹੀ ਸੁਣਾਈ ਜਾਵਾਂਗਾ, ਤੁਹਾਨੂੰ ਕੋਈ ਵਿਚਾਰ ਆਏਗਾ, ਕਿਸੇ ਨੂੰ ਕੋਈ ਆਵੇਗਾ। ਜਿਹੜੀ ਆਪਾਂ ਕਥਾ ਵਿਚਾਰ ਵੀ ਸੁਣਾਉਨੇ ਆ, ਉਹਨੂੰ ਵੀ ਹਰ ਇੱਕ ਜੀਵ, ਜੇ ਸੌ ਬੰਦੇ ਨੂੰ ਆਪਾਂ ਕਥਾ ਸੁਣਾਉਣੇ ਪਏ ਆ ਤੇ ਉਹ ਸੌਆਂ ਨੇ ਅਲੱਗ ਤਰੀਕੇ ਨਾਲ ਉਹਨੂੰ ਸਮਝਣਾ, ਜਿੰਨੀ ਜਿੰਨੀ ਕਿਸੇ ਦੀ ਸੁਰਤ ਹੈ। ਪਰ ਜਦੋਂ ਆਪਾਂ ਬਚਨ ਕੀਤਾ, ਆਪਾਂ ਪ੍ਰੈਕਟੀਕਲ ਕੀਤਾ ਵੀ ਆਓ ਸੁੰਨ ਚ ਆ ਜਾਓ ਤੇ ਸ਼ਬਦ ਚ ਆ ਜਾਓ, ਇੱਥੇ ਆਪਾਂ ਸਾਰੇ ਇੱਕ ਹੋ ਜਾਂਦੇ ਆ। ਆਪਾਂ ਜਦੋਂ ਸੁੰਨ ਵਿੱਚ ਧਿਆਨ ਲਾਇਆ, ਨਾਮ ਚ ਲਾਇਆ, ਆਪਾਂ ਸੁੰਨ ਸਾਰਿਆਂ ਦੀ ਇੱਕ ਹੈ, ਨਾਮ ਸਾਰੇ ਬ੍ਰਹਿਮੰਡ ਵਿੱਚ ਇੱਕ ਚੱਲਦਾ ਪਿਆ, ਅਗੰਮ ਸਾਰਿਆਂ ਦਾ ਇੱਕ ਹੈ। ਜਦੋਂ ਇੱਥੇ ਆਪਾਂ ਧਿਆਨ ਲਾਇਆ ਤੇ ਆਪਾਂ ਇੱਕ ਹੋ ਗਏ। ਮੈਂ ਬਚਨ ਕੀਤਾ, ਤੁਸੀਂ ਮੇਰੇ ਬਚਨਾਂ ਨੂੰ ਸੁਣਦੇ, ਮੇਰੀ ਇੰਡੀਕੇਸ਼ਨਸ ਦੇ ਮੁਤਾਬਕ ਲਾਇਆ, ਤੇ ਉਹ ਫਿਰ ਆਪਣਾ ਸਾਰਿਆਂ ਦਾ, ਚਾਹੇ ਕੋਈ ਅਮਰੀਕਾ, ਕੈਨੇਡਾ, ਇੰਗਲੈਂਡ, ਜਰਮਨੀ ਕਿਤੇ ਵੀ ਬੈਠਾ ਹੈ ਤੇ ਇੱਥੇ ਇੰਡੀਆ 'ਚ ਬੈਠਾ ਹੈ, ਉਹ ਸਾਰਿਆਂ ਦੀ ਆਪਣੀ ਸੁਰਤੀ ਇੱਕ ਹੋ ਗਈ, ਆਪਣਾ ਔਰਾ ਬਣ ਗਿਆ ਇੱਕ। ਤੇ ਇਹੀ ਕਨੈਕਸ਼ਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਕਿਹਾ ਹੈ ਵੀ ਆਪਾਂ ਅੱਜ ਕੱਲ੍ਹ ਆ ਮੋਬਾਈਲਾਂ ਦੇ ਜ਼ਰੀਏ, ਕਮਿਊਨੀਕੇਸ਼ਨ ਦੇ ਜ਼ਰੀਏ, ਸੋਸ਼ਲ ਨੈਟਵਰਕਿੰਗ ਦੇ ਜ਼ਰੀਏ ਆਪਾਂ ਕਨੈਕਸ਼ਨ ਕੀਤਾ ਹੈ ਵੀ ਤੁਸੀਂ ਨਾਮ ਸਾਰੇ ਬ੍ਰਹਿਮੰਡ ਦੇ ਵਿੱਚ ਇੱਕ ਚੱਲਦਾ ਪਿਆ ਹੈ, ਸੁੰਨ ਇੱਕ ਹੈ, ਤੁਸੀਂ ਇੱਕੋ ਘਰ ਦੇ ਸਾਰੇ ਵਾਸੀ ਹੋ। ਜਿੰਨੇ ਵੀ ਸਾਡੇ ਆਕਾਰ ਬਣੇ ਨੇ, ਚਾਹੇ ਮਨ ਦੇ ਚਾਹੇ ਤਨ ਦੇ ਬਣੇ ਨੇ, ਇਹ ਸਾਰੇ ਇੱਕੋ ਥਾਂ ਤੋਂ ਬਣੇ ਨੇ, ਇੱਕੋ ਸ਼ਕਤੀ ਨੇ ਬਣਾਏ ਨੇ ਤੇ ਇੱਕੇ ਸਮੇਂ ਦੇ ਵਿੱਚ ਹੀ ਅਸੀਂ ਇਸ ਬ੍ਰਹਿਮੰਡ 'ਚ ਨਿਕਲੇ ਹਾਂ। ਜੇਤਾ ਕੀਤਾ ਤੇਤਾ ਨਾਉ, ਵਿਣ ਨਾਮੈ ਨਾਹੀ ਕੋ ਥਾਉ। ਜਿੰਨਾ ਕੀਤਾ ਹੈ ਪਸਾਰਾ ਉਹ ਨਾਮ ਨੇ ਕੀਤਾ ਹੈ। ਜੋ ਕਿਛ ਪਾਇਆ ਸੋ ਏਕਾ ਵਾਰ, ਕਰ ਕਰ ਵੇਖੈ ਸਿਰਜਣਹਾਰ, ਇੱਕੋ ਵਾਰ ਪਾਇਆ। ਤੇ ਇੱਕੋ ਜਦੋਂ ਸੱਚੇ ਪਾਤਸ਼ਾਹ ਨੇ ਅਹ ਇੱਥੇ ਆਪ ਦੇ ਆਪ ਨੂੰ ਪ੍ਰਗਟ ਕੀਤਾ ਤੇ ਇੱਕੇ ਸਮੇਂ 'ਚ ਹੀ ਆਪਾਂ ਸਾਰੇ ਪ੍ਰਗਟ ਹੋਏ। ਜਿਵੇਂ ਆ ਦੁਨਿਆਵੀ ਕਹਿੰਦੇ ਨਾ ਵੀ ਬਿਗ ਬੈਂਗ ਧਮਾਕਾ ਹੋਇਆ, ਬਹੁਤ ਵੱਡਾ ਬ੍ਰਹਿਮੰਡ 'ਚ ਧਮਾਕਾ ਆਇਆ, ਉਹਨੂੰ ਬਿਗ ਬੈਂਗ ਕਹਿੰਦੇ ਨੇ। ਉਹੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਪਹਿਲੋਂ ਕਹਿਤਾ ਕਿ ਇਹ ਇੱਕੋ ਵਾਰ ਹੋਇਆ, ਉਦੋਂ ਆਪਾਂ ਸਾਰੇ ਹੋਂਦ 'ਚ ਆ ਗਏ। ਪਹਿਲੋਂ ਆਪਾਂ ਸਾਰੇ ਇੱਕੋ ਪ੍ਰਕਾਸ਼ ਰੂਪ ਸੀਗੇ ਸਾਰੇ, ਹੁਣ ਉਹ ਪ੍ਰਕਾਸ਼ ਰੂਪ ਤੋਂ ਆਪਾਂ ਆਕਾਰ ਇੱਕੋ ਬਣੇ। ਇਸ ਕਰਕੇ ਜਦੋਂ ਨਾਮ ਚੱਲਿਆ ਬ੍ਰਹਿਮੰਡ ਦੇ ਵਿੱਚ, ਪਹਿਲੋਂ ਸਾਰਾ ਪ੍ਰਕਾਸ਼ ਹੀ ਸੀ, ਨਾਮ ਚੱਲਿਆ, ਇੱਕੇ ਸਮੇਂ ਚੱਲਿਆ ਤੇ ਆਪਾਂ ਸਾਰੇ ਇੱਕੋ ਨਾਮ 'ਚ ਕਨੈਕਟਡ ਆ। ਜੇ ਆਪਾਂ ਫੁਰਨੇ ਲਵਾਂਗੇ, ਵਿਚਾਰ ਲਵਾਂਗੇ, ਦ੍ਰਿਸ਼ਟਮਾਨ ਦੇ ਵਿੱਚ ਆਪਾਂ ਜੁੜ ਜਾਂਗੇ, ਆਪਾਂ ਜਿੰਨੇ ਵੀ ਆ ਧਰਤੀ ਤੇ ਆਏ ਹੋਏ ਜੀਵ ਆ ਚਾਹੇ ਚੁਰਾਸੀ, ਆਪਾਂ ਸਾਰੇ ਬਿਖਰ ਜਾਂਗੇ, ਆਪਸ ਦੇ ਵਿੱਚ ਟੁੱਟ ਜਾਂਗੇ, ਆਪਣਾ ਕਨੈਕਸ਼ਨ ਟੁੱਟ ਜਾਏਗਾ, ਕਿਉਂਕਿ ਆਪਾਂ ਦ੍ਰਿਸ਼ਟਮਾਨ ਨਾਲ ਕਰ ਲਿਆ, ਧਿਆਨ ਆਪਣਾ ਉੱਥੇ ਹੋ ਗਿਆ। ਜਦੋਂ ਆਪਾਂ ਨਾਮ ਵਿੱਚ ਧਿਆਨ ਲਾਵਾਂਗੇ, ਸੁੰਨ ਚ ਸਹਿਜ ਚ ਆ ਜਾਂਗੇ, ਫਿਰ ਆਪਾਂ ਇੱਕ ਹੋ ਜਾਂਗੇ। ਹੁਣ ਮੈਂ ਬਚਨ ਕੀਤਾ ਤੇ ਤੁਸੀਂ ਨਾਮ ਨੂੰ ਫੜਨ ਦੀ ਕੋਸ਼ਿਸ਼ ਕੀਤੀ ਸੁੰਨ ਚੋਂ, ਤੇ ਉਹ ਸਾਰਿਆਂ ਦੀਆਂ ਸੁਰਤੀਆਂ ਇਕੱਠੀਆਂ ਹੋ ਗਈਆਂ ਆਪਣੀਆਂ ਤੇ ਆਨੰਦ ਬਣ ਗਏ।
ਇਸ ਤਰ੍ਹਾਂ ਜਦੋਂ ਤੁਸੀਂ ਨਾਮ ਵਿੱਚ ਸਮਾ ਗਏ, ਸੱਚ ਬ੍ਰਹਮ ਦੇ ਸਨਮੁਖ ਹੋ ਗਏ, ਫਿਰ ਤੁਸੀਂ ਦੂਜੇ ਟਾਈਮਾਂ ਵਿੱਚ ਵੀ, ਹੁਣ ਤਾਂ ਚਲੋ ਤੁਸੀਂ ਕੋਸ਼ਿਸ਼ ਕਰਦੇ ਪਏ ਹੋ, ਬਾਕੀ ਕਈ ਗੁਰਮੁਖ ਹੈਗੇ ਅਵਸਥਾ ਵਾਲੇ ਸੁਨ ਮੰਡਲ ਦੇ ਵਿੱਚ ਸੰਪਰਕ ਕਰ ਲੈਂਦੇ ਨੇ, ਆਉਂਦੇ ਜਾਂਦੇ ਰਹਿੰਦੇ ਆ, ਸੰਗਤ ਵਿੱਚ ਵੀ ਕਰ ਲੈਂਦੇ ਆ, ਸੁਖਮਨ ਕੇ ਕਰ ਰਾਗ ਸੁਣ ਸੁਨ ਮੰਡਲੇ ਬੁਲਾਏ। ਹੁਣ ਉਹ ਤੁਹਾਨੂੰ ਉਵੇਂ ਵੀ ਆਲ ਟਾਈਮ ਜਦੋਂ ਵੀ ਯਾਦ ਆਏਗੀ ਤੇ ਤੁਸੀਂ ਜਿੱਥੇ ਵੀ ਹੋਵੋਗੇ ਆਪਸ ਦੇ ਵਿੱਚ ਸੰਪਰਕ ਕਰਨਾ ਚਾਹੋਗੇ, ਜਿਹੜੇ ਨਾਮ ਸਮਾਏ ਨੇ ਉਹਨਾਂ ਲਈ, ਤੁਹਾਨੂੰ ਯਾਦ ਆਈ ਵੀ ਸੰਪਰਕ ਕਰੀਏ ਇੱਕ ਦੂਜੇ ਦੇ ਨਾਲ, ਤੇ ਤੁਸੀਂ ਆਖਿਆ ਵੀ ਸਿਮਰਨਜੀਤ ਨਾਲ ਕਰੀਏ ਸੰਪਰਕ, ਜਾਂ ਤੁਹਾਡਾ ਕੋਈ ਹੋਰ ਪਰਿਵਾਰ ਦਾ ਜੀ ਉਹਦੇ ਨਾਲ ਕਰੀਏ, ਗੁਰਮੁਖਾਂ ਨੇ ਆਈ, ਕਿਉਂਕਿ ਮਨਮੁਖ ਨੂੰ ਤਾਂ ਤੁਸੀਂ ਯਾਦ ਕਰੋਗੇ ਉਹ ਤਾਂ ਉਲਝਿਆ ਹੁੰਦਾ ਹੈਗਾ, ਉਹਨੂੰ ਪਤਾ ਹੀ ਨਹੀਂ ਵੀ ਮੈਨੂੰ ਕੋਈ ਯਾਦ ਕਰਦਾ, ਉਹ ਤਾਂ ਗਾਂਹ ਆਪਦੇ ਵਪਾਰ ਧਨ ਚ ਉਲਝਿਆ। ਤੁਸੀਂ ਗੁਰਮੁਖ ਨੂੰ ਯਾਦ ਕਰੋਗੇ, ਉਧਰੋਂ ਉਹ ਵੀ ਜੀਵ ਨਾਮ ਸਮਾਇਆ, ਤੁਸੀਂ ਵੀ ਨਾਮ ਸਮਾ ਗਏ ਹੋ, ਤੇ ਉਹ ਜਿਵੇਂ ਮੋਬਾਈਲ ਦੀ ਰਿੰਗ ਆਉਂਦੀ ਹੈ, ਇਸ ਤਰ੍ਹਾਂ ਅਵਸਥਾ ਵਾਲਾ ਜਿਹੜਾ ਪੌਣ ਤੋਂ ਵੱਖ ਹੋਣਾ ਜਾਣਦਾ, ਜਦੋਂ ਯਾਦ ਕਰੇਗਾ ਦੂਜੇ ਗੁਰਮੁਖ ਦਾ ਸ਼ਬਦ ਤੇਜ਼ ਹੋ ਜਾਏਗਾ। ਇੱਕ ਤਾਂ ਆਮ ਹੀ ਹੁੰਦਾ ਹੈ ਨਾ, ਕਈ ਵਾਰ ਦਿਨ ਚ ਕਿਤੇ ਕਈ ਗੁਰਮੁਖ ਤੋਂ ਦੱਸੀ ਸੀ ਪਹਿਲਾਂ ਹੀ ਇਹ ਗੱਲ, ਤੇ ਉਹ ਆਂਦਾ ਜੀ ਇਹ ਇਸ ਤਰ੍ਹਾਂ ਤਾਂ ਕਈ ਵਾਰੀ ਹੋ ਜਾਂਦਾ, ਤੇਜ਼ ਜਿਹਾ ਹੋ ਕੇ ਹੌਲੀ ਹੋ ਜਾਂਦਾ, ਕੋਈ ਯਾਦ ਕਰਦਾ ਸਾਨੂੰ ਨਹੀਂ। ਇਹ ਨਾਮ ਅਗੰਮ ਚ ਜਦੋਂ ਤੁਸੀਂ ਜਾਗਣ ਲੱਗ ਗਿਆ ਮਨ, ਉਦੋਂ ਦੀ ਗੱਲ ਹੈ, ਉਹ ਸ਼ਬਦ ਤੇਜ਼ ਹੋ ਜਾਏਗਾ। ਸ਼ਬਦ ਤੇਜ਼ ਹੋਵੇਗਾ ਤੇ ਜੇ ਗੁਰਮੁਖ ਕਈ ਵਾਰੀ ਤ੍ਰੈਗੁਣ ਚ ਕਿਸੇ ਕੰਮ ਲੱਗੇ ਹੁੰਦੇ ਨੇ, ਕਰ ਕਿਰਤ ਤੇ ਹੋਣਗੇ, ਉਹਨਾਂ ਦਾ ਧਿਆਨ ਸ਼ਬਦ ਪਾਸੇ ਨਹੀਂ ਗਿਆ, ਉਹ ਆਪਦਾ ਕਿਸੇ ਗੱਲਬਾਤ ਕਰਦੇ ਪਏ ਸੀ, ਤਾਂ ਵੱਖਰੀ ਗੱਲ ਹੈ। ਉਹ ਫਿਰ ਜਦੋਂ ਗੱਲਬਾਤ ਤੋਂ ਵਿਹਲੇ ਹੋ ਕੇ ਤੇ ਧਿਆਨ ਵਿੱਚ ਬੈਠਣਗੇ, ਜਿਵੇਂ ਆਪਾਂ ਫੋਨ ਚੈੱਕ ਕਰਦੇ ਆ ਨਾ, ਮਿਸ ਕਾਲ ਆਈ ਹੁੰਦੀ ਹੈ ਤੇ ਨੋਟੀਫਿਕੇਸ਼ਨ ਆਇਆ ਹੁੰਦਾ, ਮੰਨ ਲਓ ਤੁਸੀਂ ਕਨੈਕਸ਼ਨ ਕਰਨਾ ਚਾਹੇ, ਅੱਗੋਂ ਕਿਤੇ ਗੁਰਮੁਖ ਕਿਰਤ ਵਿੱਚ ਬਿਜ਼ੀ ਸੀ ਤੇ ਤੁਹਾਡਾ ਹੋਇਆ ਨਹੀਂ, ਤੇ ਉਹ ਜਦੋਂ ਫਿਰ ਗੁਰਮੁਖ ਧਿਆਨ 'ਚ ਬੈਠਣਗੇ ਅਗੰਮ 'ਚ, ਨਾਲੋਂ ਨਾਲ ਅੰਦਰੋਂ ਸੰਪਰਕ ਨਾਮ ਦੱਸ ਦੇਗਾ ਵੀ ਇਸ ਤਰ੍ਹਾਂ ਗੁਰਮੁਖਾਂ ਨੇ ਆਹ ਮੈਸੇਜ ਛੱਡਿਆ ਤੁਹਾਡੇ ਲਈ। ਉਹ ਅਨਾਹਦ ਭਾਸ਼ਾ 'ਚ ਹੀ ਹੁੰਦਾ ਹੈ, ਬੜਾ ਸੌਖਾ ਖੇਡ ਬਣ ਜਾਏਗਾ। ਉਹ ਗੁਰਮੁਖ ਸਮਝ ਜਾਣਗੇ ਵੀ ਸਾਡੇ ਸੰਜੋਗੀਆਂ ਨੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਸੀ, ਅਸੀਂ ਉਦੋਂ ਕਰਮ ਵਿੱਚ ਸੀਗੇ ਤੇ ਆਪਣਾ ਉਹ ਅਸੀਂ ਮਿਲ ਨਹੀਂ ਸਕੇ ਉਹਨਾਂ ਨੂੰ। ਹਾਂਜੀ, ਉਹ ਦੁਬਾਰਾ ਉਹਨਾਂ ਦਾ ਧਿਆਨ ਲੈ ਕੇ ਨਾਮ 'ਚ ਸੰਪਰਕ ਕਰਨਗੇ, ਉਧਰ ਰਿੰਗ ਚਲੀ ਜਾਏਗੀ। ਹਾਂਜੀ, ਨਾਮ ਦੀ ਰਿੰਗ ਜਾਏਗੀ। ਇਹ ਸਾਰਾ ਕਾਲ ਨੇ ਆਪਣੇ ਘਰ ਦੀ ਰੀਸ ਕੀਤੀ ਹੋਈ ਹੈ ਨਾ। ਨਾਮ ਦੀ ਰਿੰਗ ਜਦੋਂ ਜਾਏਗੀ ਤੇ ਉਹ ਉਹ ਅੱਗੋਂ ਫਿਰ ਅਸੀਂ ਉਹ ਜਦੋਂ ਨਾਮ ਦੀ ਰਿੰਗ, ਉਹ ਅੱਗੋਂ ਧਿਆਨ 'ਚ ਹੀ ਬੈਠੇ ਸੀ ਤੇ ਇਧਰੋਂ ਆਪਾਂ ਸੰਪਰਕ ਕੀਤਾ, ਉਹਨਾਂ ਨੂੰ ਫਿਰ ਸਾਡਾ ਚਿਹਰਾ ਆ ਜਾਏਗਾ ਸਾਹਮਣੇ ਸੂਖਮ 'ਚ ਹੀ।
ਹਾਂਜੀ, ਨਾਮ 'ਚ ਹੀ ਉਹਨਾਂ ਨੇ ਧਿਆਨ ਕੀਤਾ, ਉਹਨਾਂ ਨੇ ਚਿਹਰਾ ਆ ਜਾਏਗਾ ਬਈ ਆ ਬਈ ਤਰਲੋਕ ਸਿੰਘ ਆ ਗਿਆ। ਹਾਂਜੀ, ਭਾਈ ਤਰਲੋਕ ਸਿੰਘ ਨੇ ਸੰਪਰਕ ਕੀਤਾ ਸਾਡੇ ਨਾਲ, ਆ ਬੈਠੇ ਗੁਰਮੁਖ। ਹਾਂਜੀ, ਭਾਈ ਅੰਮ੍ਰਿਤਪਾਲ ਨੇ ਕੀਤਾ ਹੈ, ਹਰਸਿਮਰਨ ਨੇ ਕੀਤਾ ਹੈ, ਤਜਿੰਦਰ ਸਿੰਘ ਨੇ ਕੀਤਾ ਹੈ। ਹਾਂਜੀ, ਤੁਸੀਂ ਸੰਪਰਕ ਕਰ ਲਿਆ, ਉਹ ਵੇਖੇਗਾ ਵੀ ਆ ਬਈ ਗੁਰਮੁਖ ਆ ਗਿਆ ਸਾਡਾ। ਉੱਥੇ ਫਿਰ ਆਪਾਂ ਸੁਨ ਮੰਡਲ 'ਚ ਹੀ ਇੱਕ ਦੂਜੇ ਨਾਲ ਗੱਲ ਕਰਾਂਗੇ। ਇਸ ਤਰ੍ਹਾਂ ਨਹੀਂ ਆ ਜਿਵੇਂ ਦ੍ਰਿਸ਼ਟਮਾਨ 'ਚ ਉਹ ਨਾਮ 'ਚ ਸਮਾਏ ਹੋਏ ਆਪਾਂ ਇੱਕ ਦੂਜੇ ਨਾਲ ਵਿਚਾਰ ਕਰ ਲਾਂਗੇ ਜਿੱਥੇ ਵੀ ਹੋਵਾਂ। ਹਾਂਜੀ, ਤੇ ਜਿਵੇਂ ਆਪਾਂ ਰਾਤ ਨੂੰ ਸੁਪਨੇ 'ਚ ਮਿਲ ਜਾਂਦੇ ਆ ਨਾ, ਤੇ ਕੋਈ ਕਿਤੋਂ ਕੋਈ ਕਿਤੋਂ ਤੇ ਆਪਾਂ ਗੱਲਾਂ ਕਰਦੇ ਆ, ਇਸ ਤਰ੍ਹਾਂ ਆਪਾਂ ਦੇਹੀ ਵਿੱਚ ਤੁਰਦੇ ਫਿਰਦੇ ਜਾਂ ਇੱਕ ਵਾਰੀ ਧਿਆਨ 'ਚ ਬੈਠ ਕੇ ਵੀ ਆਪਾਂ ਇੱਧਰ ਦੇਹੀ 'ਚ ਵੀ ਸੰਪਰਕ ਹੋਵੇ ਤੇ ਆਪਾਂ ਧਿਆਨ 'ਚ ਵੀ ਉੱਧਰ ਗੱਲ ਵੀ ਕਰ ਸਕਦੇ ਹਾਂ। ਇੱਕ ਤਾਂ ਰਾਤ ਆਪਾਂ ਸੁਪਨੇ 'ਚ ਕਰਦੇ ਹਾਂ, ਪਰ ਦੇਹੀ ਜਾ ਕੇ ਵੀ ਆਪਾਂ ਕਰ ਸਕਦੇ ਹਾਂ। ਇਹ ਬੜਾ ਵੱਡਾ ਫਿਰ ਤੁਹਾਨੂੰ ਪ੍ਰੈਕਟੀਕਲ ਕਰਨਾ ਪਏਗਾ। ਇਹ ਨਾਮ ਨੂੰ ਸੁਣ ਸੁਣ ਕੇ ਨਾ ਇਹਦੇ ਸਮਾ ਜਾਓ, ਇੱਕ ਵਾਰੀ ਤੁਹਾਡਾ ਧਿਆਨ ਬਣ ਗਿਆ ਫਿਰ ਸੌਖਾ ਹੋ ਜਾਏਗਾ। ਇਸ ਤਰ੍ਹਾਂ ਫਿਰ ਤੁਸੀਂ ਜੇ ਅੱਗੋਂ ਨਾ ਵੀ ਸੰਪਰਕ ਹੋਵੇਗਾ ਤੇ ਤੁਸੀਂ ਆਪਦਾ ਮੈਸੇਜ ਛੱਡ ਦਿਓਗੇ ਵੀ ਆਹ ਗੱਲ ਸੀ, ਉਹ ਦੁਬਾਰਾ ਧਿਆਨ 'ਚ ਬੈਠਣਗੇ, ਉਹਨਾਂ ਨੂੰ ਪਤਾ ਲੱਗ ਜਾਏਗਾ ਵੀ ਸਾਡੇ ਸੰਜੋਗੀਆਂ ਨਾਲ ਸੰਪਰਕ ਕਰਨੀ, ਜਿੰਨਿਆਂ ਨੇ ਵੀ ਕੀਤਾ ਉਹਨਾਂ ਨੂੰ ਪਤਾ ਲੱਗ ਜਾਏਗਾ ਉੱਥੇ ਆਹ ਗੱਲ ਹੋਈ, ਆਹ। ਜੇ ਕਰਨਾ ਚਾਹੋਗੇ ਉਧਰ ਸ਼ਬਦ ਤੇਜ਼ ਹੋਇਆ, ਉਹਨੇ ਸ਼ਬਦ ਨੂੰ ਫੜ ਲਿਆ, ਤੁਸੀਂ ਇਧਰੋਂ ਬੈਠੇ ਹੋ ਤੇ ਉਹ ਨਹੀਂ ਹੋ ਜਾਏਗਾ ਫਿਰ। ਹੈਂ, ਇਹ ਖੇਲ ਆਪਾਂ ਸਿੱਖਣਾ ਹੈ, ਫਿਰ ਸੌਖਾ ਹੋ ਜਾਏਗਾ ਦੂਰ ਬੈਠੇ ਆ ਕਿਤੇ ਵੀ। ਇਸ ਤਰ੍ਹਾਂ ਗੁਰੂ ਸਾਹਿਬ ਹੁਣਾਂ ਨੇ ਜਦੋਂ ਛੱਡਿਆ ਕਿਲ੍ਹਾ ਛੱਡ ਕੇ ਤੇ ਮਾਛੀਵਾੜੇ ਸਾਹਿਬ ਦੇ ਜੰਗਲਾਂ 'ਚ ਆ ਗਏ, ਉਹਨਾਂ ਦਿਨਾਂ 'ਚ ਆਪਾਂ ਸੁਣਦੇ ਹਾਂ ਵੀ ਇਤਿਹਾਸ ਦੇ ਮੁਤਾਬਕ ਕਿਵੇਂ ਫਿਰ ਪਿੱਛੋਂ ਜਿਹੜੇ ਪਿਆਰੇ ਗੁਰਮੁਖ ਪਿਆਰੇ ਪੰਜ ਪਿਆਰਿਆਂ 'ਚ ਬਚੇ ਸੀਗੇ, ਉਹਨਾਂ ਸਿੱਧੇ ਜਾ ਕੇ ਮਾਛੀਵਾੜੇ ਜੰਗਲਾਂ ਸਤਿਗੁਰਾਂ ਦੇ ਨਾਲ ਸੰਪਰਕ ਕਰ ਲਿਆ। ਜਾਂ ਜੰਗਾਂ ਯੁੱਧਾਂ ਦੇ ਸਮੇਂ ਦੇ ਵਿੱਚ ਵੀ ਕਈ ਵਾਰੀ ਰਸਤੇ ਅੱਡੋ ਅੱਡ ਵਰਤ ਕੇ ਨਿਕਲਣਾ ਪੈਂਦਾ ਸੀ, ਪੰਜ ਸਿੰਘਾਂ ਦਾ ਜਥਾ, ਵੀਹਾਂ ਸਿੰਘਾਂ ਦਾ ਜਥਾ ਉੱਧਰੋਂ ਚਲਾ ਗਿਆ, ਕੋਈ ਕਿੱਧਰੋਂ ਚਲਾ ਗਿਆ। ਉਹ ਫਿਰ ਇਸ ਤਰ੍ਹਾਂ ਨਾਮ ਦੇ ਰਾਹੀਂ ਸਾਰੇ ਗੁਰਮੁਖ ਸਮਾਏ ਹੋਏ ਸੀ। ਪਹਿਲਾਂ ਉਹਨਾਂ ਦੀ ਚੌਥੇ ਪੱਚ ਮਹਾਰਾਜ ਨੇ ਅਵਸਥਾ ਬਣਾ ਦਿੱਤੀ ਸੀ ਤੇ ਉਹ ਫਿਰ ਕਮਿਊਨੀਕੇਸ਼ਨ ਨਾਮ ਦੇ ਰਾਹੀਂ ਕਰਕੇ ਇੱਕੋ ਜਗ੍ਹਾ ਤੇ ਇਕੱਠੇ ਹੋ ਜਾਂਦੇ। ਜਿਵੇਂ ਪੰਜ ਪਿਆਰੇ ਗੁਰਮੁਖ ਜਿਹੜੇ ਗੁਰਮੁਖ ਬਚੇ ਸੀ ਤੇ ਉਹ ਪਾਤਸ਼ਾਹ ਕੋਲ ਜਾ ਇਕੱਠੇ ਹੋ ਗਏ। ਇਹ ਨਾਮ ਦੇ ਰਾਹੀਂ ਇਹ ਆਪਣਾ ਮੀਡੀਆ ਅਗੰਮ ਚੋਂ ਚੱਲਦਾ ਹੈ, ਨਾਮ ਚੋਂ। ਆਪਾਂ ਨਾਮ ਦੇ ਰਾਹੀਂ ਇੱਕ ਦੂਜੇ ਨਾਲ ਕਨੈਕਟ ਹੋ ਜਾਣਾ ਹੈ। ਦੂਸਰੀਆਂ ਧਰਤੀਆਂ ਤੇ ਵੀ ਆਪਾਂ, ਕਿਉਂਕਿ ਸ਼ਬਦ ਬੀਜ ਮੰਤਰ ਸਰਬ ਕੋ ਗਿਆਨ, ਸ਼ਬਦ ਸਾਰੇ ਬ੍ਰਹਮੰਡਾਂ ਖੰਡਾਂ ਚੱਲਦਾ ਪਿਆ। ਜਿਸ ਖੰਡਾਂ ਬ੍ਰਹਮੰਡਾਂ ਦੀ ਖੋਜ ਵਾਸਤੇ ਸਾਇੰਸ ਇੰਨੇ ਲੱਖਾਂ ਕਰੋੜਾਂ ਡਾਲਰ ਤੇ ਜਹਾਜ਼ ਤੇ ਇਹ ਬਣਾਉਂਦੀ ਪਈ ਏ, ਇਹ ਦ੍ਰਿਸ਼ਟਮਾਨ ਦੇ ਵਿੱਚ ਖੋਜ ਹੈ। ਤੁਸੀਂ ਸੂਖਮ ਦੇ ਵਿੱਚ ਮਿੰਟਾਂ ਸਕਿੰਟਾਂ 'ਚ ਹੀ ਕਰ ਸਕਦੇ ਹੋ। ਸਵਾਸਾਂ ਦਾ ਧਨ ਜਮ੍ਹਾਂ ਕਰਾਓ, ਨਾਮ ਵਿੱਚ ਸੰਪਰਕ ਕਰੋ ਕਿਸੇ ਵੀ ਸੰਜੋਗੀ ਨੂੰ, ਕਿਸੇ ਵੀ ਗ੍ਰਹਿ ਤੇ। ਹੁਣ ਜੇ ਦੂਜੇ ਗ੍ਰਹਿ ਤੇ ਜਾਣਾ ਚਾਹੁੰਦੇ ਹੋ, ਉਹਦੇ ਵਾਸਤੇ ਆਪਣੇ ਉਹਨੇ ਸਵਾਸਾਂ ਦੇ ਧਨ ਦੀ ਪਾਵਰ ਦੀ ਜ਼ਿਆਦਾ ਲੋੜ। ਉਹ ਆਪਾਂ ਦੂਜੇ ਗ੍ਰਹਿ ਤੇ ਕਿਤੇ ਵੀ ਸੈਰ ਬ੍ਰਹਮੰਡ, ਉਹ ਜਿੰਨੀ ਆਪਣੇ ਭਗਤੀ ਦੀ ਤਾਕਤ ਹੋਏਗੀ ਆਪਣੇ ਮਨ 'ਚ, ਓਨਾ ਆਪਾਂ ਅਗੰਮ ਦੇ ਵਿੱਚ ਸਫ਼ਰ ਕਰ ਸਕਦੇ ਹਾਂ। ਇਹ ਸਮਝਾਇਆ ਸਾਡੇ ਭਾਈ ਸਾਹਿਬ ਸੇਵਾ ਸਿੰਘ ਤਰਮਾਲਾ ਜੀ ਨੇ।
ਬਹੁਤ ਜਦੋਂ ਜਾਗ ਕੇ ਤੁਸੀਂ ਜ਼ਿੰਦਗੀ ਜੀਓਗੇ ਫਿਰ ਆਨੰਦ ਬਣਦਾ ਹੈ। ਹੁਣ ਤਾਂ ਹੀ ਮੋਬਾਈਲਾਂ ਦੇ, ਮੀਡੀਆ ਦੇ, ਕਾਲ ਦੀ ਕਮਿਊਨੀਕੇਸ਼ਨ ਦੇ ਰਾਹੀਂ, ਸੈਟੇਲਾਈਟ ਦੇ ਰਾਹੀਂ, ਇਹਦੀਆਂ ਬਿਜਲੀਆਂ ਦੇ ਰਾਹੀਂ, ਇਹਦੇ ਫੋਨਾਂ, ਮੋਬਾਈਲ, ਜੀ ਪੀ ਐਸ ਦੇ ਰਾਹੀਂ ਆਪਾਂ ਸਾਰੀ ਖੋਜ ਕਰਦੇ ਹਾਂ। ਜੇ ਆਪਾਂ ਸਾਰੇ ਹੀ ਕਿਤੇ ਪ੍ਰੈਕਟੀਕਲ ਕਰਕੇ, ਜਿਵੇਂ ਆ ਕਹਿੰਦੇ ਨਾ ਵੀ ਇੱਕ ਨੇ ਫੋਰ ਜੀ ਮੋਬਾਈਲ ਲੈ ਲਿਆ, ਉਹ ਆਂਦਾ ਜੇ ਤੂੰ ਪਹਿਲੋਂ ਪਹਿਲੋਂ ਮੋਬਾਈਲ ਲਏ ਸੀ ਲੋਕਾਂ ਨੇ, ਤੇ ਉਹ ਲੈ ਕੇ ਵੀ ਨਾ ਤੇ ਉਵੇਂ ਜੇਬ 'ਚ ਪਾਈ ਫਿਰਨ ਕਰਨਾ, ਤੇ ਉਹ ਦੂਜੇ ਉਹਨਾਂ ਨੂੰ ਟਿਚਰਾਂ ਕਰਦੇ ਸੀ, ਕਹਿੰਦਾ ਫਿਰ ਇਹਦਾ ਫਾਇਦਾ ਕੀ ਜੇ ਤਾਂ ਜਾਂ ਤਾਂ ਕੋਈ ਦੂਜਾ ਲਵੇਗਾ ਤੇ ਤੂੰ ਉਹਦੇ ਨਾਲ ਸੰਪਰਕ ਕਰੇਗਾ। <laughs> ਕੈਮਰੇ ਵਾਲਾ ਮੋਬਾਈਲ ਮੈਂ ਲੈ ਲਿਆ, ਇਹ ਜੀ ਉਹਦੇ 'ਚ ਵੀਡੀਓ ਕਾਲ ਹੁੰਦੀ ਹੈ, ਤੇ ਅੱਗੋਂ ਕਿਸੇ ਕੋਲ ਹੋਵੇ ਨਾ ਤੇ ਉਹਦੇ 'ਚ ਵੀਡੀਓ ਕਾਲ ਕਿਵੇਂ ਹੋਵੇਗੀ? ਜੇ ਹੁਣ ਸਾਰਿਆਂ ਕੋਲ ਹੀ ਇਹ ਕੈਮਰੇ ਵਾਲੇ ਫੋਨ ਹੋ ਗਏ ਨੇ, ਤਾਂ ਆਪਾਂ ਹੁਣ ਸਾਰੇ ਆ ਵੇਖੋ ਰਲ ਜਾਂਦੇ ਹਾਂ। ਇਸ ਤਰ੍ਹਾਂ ਜਦੋਂ ਇੱਕ ਜੀਵ, ਦੋ ਜੀਵ, ਅਹ ਹੁਣ ਕਈ ਵਾਰੀ ਜਾਗਤ ਅਵਸਥਾ ਵਿੱਚ ਅਸੀਂ ਮਨਮੁਖ ਦੇ ਨਾਲ ਸੰਪਰਕ ਕਰਨਾ ਚਾਹੁੰਦੇ ਹਾਂ, ਉਹ ਕਹਿੰਦੇ ਮਨਮੁਖ ਅਤ ਅੰਨਾ ਬੋਲਾ, ਸ਼ਬਦ ਨਾ ਸੁਣੇ ਬਹੁ ਰੋਲਕ ਝੋਲਾ। ਉਹ ਰੋਲਕ ਝੋਲਿਆਂ 'ਚ ਪਿਆ ਹੁੰਦਾ, ਉਹ ਆਪਾਂ ਸ਼ਬਦ ਨਾਲ ਸੰਪਰਕ ਕਰਨੇ, ਉਹ ਸੁਣਦਾ ਹੀ ਨਹੀਂ। ਉਹ ਅੰਨਾ ਬੋਲਾ ਹੁੰਦਾ, ਨਾ ਉਹਨੂੰ ਕੋਈ ਵਿਖੇ ਨਾ ਕਰੇ, ਉਹ ਆਂਦਾ ਪਤਾ ਨਹੀਂ ਕਿਹੜਾ ਆਇਆ, ਉਹਦੇ ਕੋਲ ਤੁਸੀਂ ਗੇੜਾ ਵੀ ਮਾਰਿਆ ਉਹ ਤੈਨੂੰ ਤਾਂ ਵੀ ਨਹੀਂ ਪਤਾ ਕੌਣ ਆਇਆ। ਇਹ ਤਾਂ ਹੰਸ ਨੇ ਨਾ ਜਿਹੜੇ ਜਾਗਦੇ ਹੋਏ, ਉਹਨਾਂ ਨੂੰ ਪਤਾ ਲੱਗਦਾ ਵੀ ਉਹ ਆਏ ਸੀ, ਉਹ ਆ ਗੱਲ ਕਹਿ ਗਏ ਨੇ। ਇਸ ਤਰ੍ਹਾਂ ਇਸ ਤਰ੍ਹਾਂ ਜਿਹੜੇ ਫਿਰ ਜਾਗ ਜਾਂਦੇ ਨੇ, ਫਿਰ ਉਹਨਾਂ ਕੋਲ ਨੌ ਖੰਡਾਂ ਦੇ ਵਿੱਚੋਂ ਜਿਵੇਂ ਬਹੁਤ ਸਾਰੇ ਜੀਵ ਜਿਹੜੇ ਸੱਚ 'ਚ ਸਮਾਏ ਨੇ, ਸਮਾਉਣਾ ਚਾਹੁੰਦੇ ਨੇ, ਦੂਜੇ ਗ੍ਰਹਿਆਂ ਦੇ ਲੋਕ ਨੇ ਜਿਨ੍ਹਾਂ ਨੂੰ ਸਾਇੰਸ ਏਲੀਅਨਸ ਕਹਿੰਦੀ, ਉਹ ਇੱਕ ਭੈੜਾ ਜਿਹਾ ਆਕਾਰ ਬਣਾ ਕੇ ਏਲੀਅਨ ਉਹਦਾ ਨਾਂ ਰੱਖਿਆ ਹੋਇਆ ਹੈ। ਏਲੀਅਨਸ ਹੁੰਦੇ ਨੇ ਜਿਹੜੇ ਦੂਰਵਰਸ਼ੀ ਲੋਕ ਹੁੰਦੇ ਨੇ। ਇਸ ਤਰ੍ਹਾਂ ਜਿਹੜਾ ਗੁਰਮੁਖ ਹੁੰਦਾ ਹੈ, ਅਹ ਹਰ ਜਨ ਹਰ ਹਰ ਨਾਮ ਸਮਾਣੇ ਤਿੰਨ ਜਨਮ ਮਰਨ ਭਉ ਖੰਡਾ ਹੈ, ਅਵਿਨਾਸੀ ਪੁਰਖ ਪਾਇਆ ਪਰਮੇਸ਼ਰ ਬਹੁ ਸੋਭ ਖੰਡ ਬ੍ਰਹਮੰਡਾ ਹੈ। ਖੰਡਾਂ ਬ੍ਰਹਮੰਡਾ ਚ ਉਹਨਾਂ ਦੀ ਸੋਭਾ ਹੋ ਜਾਂਦੀ। ਤੇ ਉਹ ਜਿਹੜੇ ਹੋਰ ਵੀ ਬਹੁਤ ਸਾਰੇ ਕਈ ਕਾਫੀ ਬ੍ਰਹਮ ਗਿਆਨੀ ਅਭਿਆਸੀ ਜੀਵ ਨੇ, ਉਹ ਖੁਸ਼ ਹੁੰਦੇ ਨੇ ਵੀ ਸਾਡਾ ਇੱਕ ਸੰਜੋਗੀ ਆ ਗਿਆ। ਤੇ ਦੂਜੀਆਂ ਧਰਤੀਆਂ ਤੇ ਜਿਵੇਂ ਕਿਤੇ ਰਾਤ ਪੈ ਗਈ, ਕਿਤੇ ਦਿਨ ਚੜ੍ਹ ਗਿਆ, ਦੇਸ਼ਾਂ ਵਿਦੇਸ਼ਾਂ 'ਚ, ਉਹ ਫਿਰ ਜਿਹੜਾ ਜਾਗ ਜਾਂਦਾ ਗੁਰਮੁਖ, ਉਹਦੀ ਡਿਊਟੀ ਸੋਨ ਮੰਡਲ 'ਚ ਲੱਗਦੀ। ਤੇ ਦੂਜੇ ਗ੍ਰਹਿਆਂ ਤੋਂ ਵੀ ਫਿਰ ਉਹ ਸੂਖਮ ਸੁਰਤੀਆਂ ਉਹਨਾਂ ਦੇ ਨਾਲ ਨਾਮ ਦੇ ਰਾਹੀਂ ਸੰਪਰਕ ਕਰਕੇ ਉਹਨਾਂ ਦੇ ਨਾਲ ਆਉਂਦੇ ਰਹਿੰਦੇ ਨੇ। ਉਹ ਦੇਵਲੋਕ ਚੋਂ ਆ ਗਏ, ਕਿਤੇ ਕਿਤੋਂ ਆ ਗਏ, ਜਿਹੜੇ ਜਾਗਦੇ ਨੇ। ਚਲੋ ਆਪਾਂ ਇੱਥੇ ਧਰਤੀ 'ਚ ਨਹੀਂ ਸੰਪਰਕ ਕਰਦੇ ਇੱਕ ਦੂਜੇ, ਜੇ ਆਪਾਂ ਸਾਰੇ ਨਾਮ ਸਮਾ ਜਾਂਗੇ ਫਿਰ ਆਪਾਂ ਇੱਕ ਦੂਜੇ ਨਾਲ ਵੀ ਇੱਥੇ ਕਰ ਸਕਦੇ ਹਾਂ। ਅੱਜ ਇੰਨਾ ਪਰਿਵਾਰ ਆਪਣਾ ਬੈਠਾ ਹੈ, ਤੇ ਜੇ ਇੱਥੇ ਨਹੀਂ ਤੇ ਮਹਾਰਾਜ ਓਨਾ ਚਿਰ ਉਧਰ ਡਿਊਟੀ ਲਾਓ। ਦੂਸਰੀਆਂ ਧਰਤੀਆਂ ਤੋਂ ਜਾਂ ਹੋਰ ਬਹੁਤ ਸਾਰੇ ਸੂਖਮ ਨੇ ਜਿਹੜੇ ਇੱਥੇ ਜੂਨਾਂ 'ਚ ਫਸੇ ਹੋਏ ਨੇ, ਸੂਖਮ ਜੂਨਾਂ 'ਚ, ਜਾਂ ਉਹ ਦੇਵਤੇ ਨੇ, ਉਹ ਸਾਰੇ ਸੰਪਰਕ ਕਰਦੇ ਰਹਿੰਦੇ ਨੇ, ਉਹ ਨੌ ਖੰਡਾਂ ਨਾਲ ਕਨੈਕਟਡ ਰਹਿੰਦੇ ਆ ਜਿਹੜੇ ਹੁੰਦੇ ਨੇ। ਤੇ ਉਸ ਅਵਸਥਾ 'ਚ ਆਪਾਂ ਸਾਰਿਆਂ ਨੇ ਜਾਣਾ। ਹੁਣ ਸੰਸਾਰ ਤਾਂ ਕਹਿੰਦਾ ਵੀ ਜੇ ਤੁਸੀਂ ਕਨੈਕਟਡ ਹੋ ਫਿਰ ਕੋਈ ਕਲਾ ਵਿਖਾਓ, ਦੱਸੋ। ਇਹ ਗੁਰਮੁਖ ਕਲਾ ਨਹੀਂ ਵਿਖਾਉਂਦੇ, ਗੁਫਤ ਜਦੋਂ ਸਮਾਂ ਹੁੰਦਾ ਉਹਨਾਂ ਨੂੰ ਆਦੇਸ਼ ਹੋ ਜਾਂਦਾ ਉਦੋਂ ਕਲਾ ਪ੍ਰਗਟ ਕਰਦੇ।
ਇਸ ਤਰ੍ਹਾਂ ਆਪਾਂ ਕਨੈਕਟ ਹੋ ਜਾਣਾ ਇੱਕ ਦੂਜੇ ਨਾਲ, ਉਹ ਮਨ ਕਰਕੇ ਸੂਖਮ ਕਰਕੇ ਆਪਾਂ ਹੋ ਸਕਨੇ ਹਾਂ। ਜਿਵੇਂ ਕਾਲ ਅੱਜ ਕੱਲ੍ਹ ਨੈੱਟ ਬੰਦ ਕਰ ਲੈਂਦਾ, ਤੇ ਉਦੋਂ ਵੇਖੋ ਸਾਰੇ ਕਹਿੰਦੇ ਨੇ ਵੀ ਕਦੋਂ ਨੈੱਟ ਚੱਲੇਗਾ, ਤੇ ਗੁਰਮੁਖਾਂ ਦਾ ਨਾਮ ਨਾਲ ਸੰਪਰਕ ਏ, ਉਹਨਾਂ ਦਾ ਕਨੈਕਸ਼ਨ ਇਹ ਤੋੜ ਹੀ ਨਹੀਂ ਸਕਦਾ, ਕਿਉਂਕਿ ਉਹਨਾਂ ਨੇ ਇਸ ਤ੍ਰੈਗੁਣ ਤੋਂ ਭਵਜਲ ਤੋਂ ਉੱਪਰ ਉੱਠ ਕੇ ਕਨੈਕਸ਼ਨ ਕਰ ਲਿਆ ਇੱਕ ਦੂਜੇ ਨਾਲ। ਇਸ ਤਰ੍ਹਾਂ ਜਦੋਂ ਹੁਣ ਕਥਾ ਸੁਣਦੇ ਨੇ ਗੁਰਮੁਖ, ਅਹ YouTube ਤੇ ਵੀ ਸੁਣਦੇ ਨੇ ਜਾਂ ਆਨਲਾਈਨ ਵੀ ਸੁਣਦੇ ਨੇ, ਫਿਰ ਉਹਨਾਂ ਦੀ ਸੁਰਤ ਬਚਨ ਸੁਣ ਸੁਣ ਕੇ ਤੇ ਔਰਾ ਬਣ ਜਾਂਦਾ ਹੈ, ਸਾਧੂ ਸਮਾਏ ਹੁੰਦੇ ਨੇ ਉਹ, ਫਿਰ ਉਹਨਾਂ ਨੂੰ ਐਂ ਲੱਗਦਾ ਵੀ ਕੋਲ ਹੀ ਬੈਠੇ ਆ। ਤਾਂ ਲੱਗਦਾ ਕਿਉਂਕਿ ਗੁਰਮੁਖ ਮਨ ਸਮਾਇਆ ਹੋਇਆ, ਸਮਾਏ ਹੋਏ ਮਨ ਦੀ ਜਿੱਥੇ ਬਹਿ ਕੇ ਗੱਲ ਸੁਣੋਗੇ ਐਂ ਲੱਗੇਗਾ ਵੀ ਕੋਲ ਹੀ ਬੈਠਾ ਹੈ, ਕਿਉਂਕਿ ਉਹ ਉਹਦੇ ਬਚਨ ਨਾਦੀ ਹੁੰਦੇ। ਇਸ ਤਰ੍ਹਾਂ ਤੁਸੀਂ ਵੀ ਸਮਾਓ। ਹਾਂਜੀ, ਇਹੀ ਅਸੀਸਾਂ ਨੇ, ਦਿਓ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਅਸੀਸਾਂ ਦੇਣੀਆਂ ਨੇ ਤੁਹਾਨੂੰ, ਅਸੀਸਾਂ ਦੇਵੋ ਭਗਤ ਕਰੇਵੋ ਮਿਲਿਆ ਕਾਕਾ ਮਿਲੋ। ਜਿਹੜੇ ਮਿਲ ਗਏ ਨੇ ਹੁਣ ਉਹਨਾਂ ਨੇ ਤਾਂ ਮਿਲ ਹੀ ਗਏ ਨੇ। ਤੇ ਸਭ ਨੂੰ ਇਹ ਬਸ ਇਹ ਅਰਦਾਸ ਬੇਨਤੀ ਅਕਾਲ ਪੁਰਖ ਨੂੰ ਵੀ ਜਿੰਨੇ ਸੰਸਾਰ ਵਿੱਚ ਗੁਰਮੁਖ ਆਏ ਨੇ, ਲਾਹਾ ਲੈ ਰਹੇ ਨੇ, ਛੇਤੀ ਤੋਂ ਛੇਤੀ ਮਤਲਬ ਮਹਾਰਾਜ ਤੁਹਾਡੇ ਤੇ ਕਿਰਪਾ ਕਰਨ ਸਾਰਿਆਂ ਤੇ, ਤੇ ਆਪਾਂ ਇੱਕੋ ਟੀਮ ਦੇ ਮੈਂਬਰ ਬਣ ਜਾਈਏ। ਹੈਗੇ ਹੀ ਆ, ਪਰ ਪਛਾਣ ਕਰੀਏ ਆਪਾਂ ਕਿਵੇਂ ਆਏ ਹਾਂ, ਕਿੱਥੇ ਜਾਣਾ, ਤੇ ਪਹਿਲੋਂ ਹੀ ਆਪਾਂ ਉਸ ਘਰ ਨੂੰ ਲੱਭ ਕੇ ਨਾਮ 'ਚ ਸਮਾ ਕੇ ਇੱਕ ਦੂਜੇ ਨਾਲ ਆਪਾਂ ਸੰਪਰਕ ਕਰ ਲਈਏ। ਆਹ ਹੁਣ ਗੁਰਮੁਖਾਂ ਨੇ ਗੱਲਾਂ ਸੁਣੀਆਂ ਨੇ ਤੇ ਫਿਰ ਸ਼ਬਦ ਦਿਲ ਕਰਦਾ ਉਹਨਾਂ ਦਾ ਵੀ ਹਨਾ ਵੀ ਇਹ ਜਿਹੜੀ ਕਿੱਡੀ ਸੋਹਣੀ ਗੱਲ ਦੱਸੀ ਗੁਰਮੁਖਾਂ ਨੇ ਵੀ ਆਪਾਂ ਵੀ ਤਾਂ ਕਰੀਏ ਕਨੈਕਸ਼ਨ ਇਸ ਤਰ੍ਹਾਂ। ਫਿਰ ਉਹਨਾਂ ਦੀਆਂ ਸੁਰਤੀਆਂ ਹੁਣ ਚਾਓ ਚ ਆ ਗਈਆਂ ਨੇ। ਇਹੀ ਚਾਓ ਤੇ ਅਸਲੀਅਤ ਪਤਾ ਨਹੀਂ, ਤਾਂ ਹੀ ਤੁਸੀਂ ਮਿਹਨਤ ਕਰੋਗੇ ਨਾ। ਉਹਨਾਂ ਦਾ ਦਿਲ ਕਰਦਾ ਵੀ ਅਸੀਂ ਵੀ ਕਰੀਏ, ਕਿੱਡੀ ਸੋਹਣੀ ਗੱਲ ਕਹੀ ਹੈ। ਤੇ ਇਹ ਤੁਸੀਂ ਕਰ ਸਕਦੇ ਹੋ, ਗੁਰਮੰਤਰ ਦਾ ਅਭਿਆਸ ਕਰਕੇ ਨਾਮ ਨੂੰ ਸੁਣੋ, ਫਿਰ ਜੋਤ ਦੇ ਦਰਸ਼ਨ ਕਰਕੇ ਉਹਦੇ ਸੱਚ ਦੀ ਸੇਵਾ ਕਰਕੇ ਪ੍ਰਵਾਨ ਹੋ ਜਾਓਗੇ ਤੇ ਸਤਿਗੁਰ ਤੁਹਾਨੂੰ ਆਪਣੇ ਆਪ ਹੀ ਖੇਲ ਅੱਗੇ ਵਰਤਾ ਦੇਣਗੇ ਤੇ ਬਸ ਫਿਰ ਗੱਲ ਬਣ ਜਾਏਗੀ। ਔਰ ਇਹ ਤ੍ਰੈਗੁਣ ਤੋਂ ਪਿੱਛਾ ਛੁੱਟ ਜਾਏਗਾ ਆਪਣਾ ਤੇ ਬਸ ਸਾਰਾ ਖੇਡ ਪ੍ਰਵਾਨ ਹੋ ਜਾਏਗਾ। ਫਿਰ ਸਤਿਗੁਰ ਦੀ ਅਸੀਂ ਫੌਜ ਬਣ ਜਾਵਾਂਗੇ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਸੋ ਇੰਨੇ ਬਚਨ ਕਰਦੇ ਆ ਆਪ ਜੀ ਦੇ ਨਾਲ ਕੋਈ ਅੱਖਰ ਵਾਧਾ ਘਾਟਾ ਹੋ ਜਾਂਦਾ, ਸੰਗਤ ਗੁਰੂ ਬਖਸ਼ਣ ਯੋਗ ਨੇ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।